ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪ੍ਰਿੰਟ ਸੂਟ ਤੇ ਡਿਜ਼ਾਈਨ ਪਾਉਣ ਬਾਰੇ ਦੱਸਾਂਗੇ ਜੀ। ਪ੍ਰਿੰਟ ਸੂਟ ਤੇ ਡਿਜ਼ਾਈਨ ਪਾ ਕੇ ਆਪਾਂ ਸੂਟ ਨੂੰ ਹੈਵੀ ਲੁੱਕ ਦੇ ਸਕਦੇ ਹਾਂ। ਪਹਿਲਾਂ ਆਪਾਂ ਪੇਸਟਿੰਗ ਬੁਕਰਮ ਨਾਲ ਆਪਾਂ ਗਲੇ ਨੂੰ ਤਿਆਰ ਕਰ ਲਿਆ। ਫਿਰ ਉਸ ਤੋਂ ਬਾਅਦ ਆਪਾਂ ਸੂਟ ਦੇ ਨਾਲ ਅਟੈਚ ਕਰ ਲਿਆ ਉਸ ਗਲੇ ਨੂੰ, ਅਤੇ ਅਟੈਚ ਕਰਨ ਤੋਂ ਬਾਅਦ ਆਪਾਂ ਫਿਰ ਉਸਨੂੰ ਕਟਿੰਗ ਕਰਕੇ ਜੋ ਫਾਲਤੂ ਕੱਪੜਾ ਹੁੰਦਾ, ਅਤੇ ਆਪਾਂ ਹੁਣ ਮੋਟੀ ਸਿਉਣ ਮਾਰੀ ਹੈ, ਮਤਲਬ ਕੱਚੀ ਸਿਉਣ ਮਾਰੀ ਹੋਈ ਹੈ। ਅਤੇ ਫਿਰ ਆਪਾਂ ਇਹ 'ਤੇ ਪੱਟੀ ਤਿਆਰ ਕਰਾਂਗੇ ਗਲੇ 'ਤੇ ਲਾਉਣ ਵਾਸਤੇ। ਫਿਰ ਆਪਾਂ ਜਿਹੜੀ ਲੈਸ ਲਾ ਕੇ ਤਿਆਰ ਕੀਤੀ ਪੱਟੀ ਹੈ, ਉਹਨੂੰ ਆਪਾਂ ਗਲੇ ਦੇ ਨਾਲ ਅਟੈਚ ਕਰ ਦਾਂਗੇ। ਇਹ ਗਲਾ ਬਹੁਤ ਹੀ ਟਰੈਂਡੀ ਚੱਲ ਰਿਹਾ, ਜੋ ਵੀ ਕਸਟਮਰ ਆਉਂਦੇ ਆ ਜ਼ਿਆਦਾ ਇਹੀ ਡਿਜ਼ਾਈਨ ਵੇਅਰ ਕਰਵਾਉਂਦੇ ਆ, ਕਹਿੰਦੇ ਸਾਨੂੰ ਬਣਾ ਕੇ ਦਿਓ। ਇਹ ਬਹੁਤ ਟਰੈਂਡ ਚੱਲ ਰਿਹਾ ਡਿਜ਼ਾਈਨ। ਇਸ ਤਰ੍ਹਾਂ ਦੇ ਡਿਜ਼ਾਈਨ ਬਣਾ ਕੇ ਤੁਸੀਂ ਆਪਦੇ ਸੂਟ, ਪ੍ਰਿੰਟਡ ਸੂਟ ਨੂੰ ਵੀ ਹੈਵੀ ਲੁੱਕ ਦੇ ਸਕਦੇ ਹੋ। ਨੈਕ ਤਿਆਰ ਕਰਨ ਤੋਂ ਬਾਅਦ ਫਿਰ ਆਪਾਂ ਬਾਂਹ ਦਾ ਡਿਜ਼ਾਈਨ ਤਿਆਰ ਕਰਨਾ। ਉਹਦੇ ਵਿੱਚ ਆਪਾਂ ਬੋਟਮ ਦਾ ਕੱਪੜਾ ਲੈ ਕੇ ਉਹ 'ਤੇ ਪਿੰਟੈਕਸ ਪਾਏ ਹੈ, ਫਿਰ ਸਾਈਡਾਂ 'ਤੇ ਲੈਸ ਲਾਈ ਹੈ। ਲੈਸ ਲਾਉਣ ਤੋਂ ਬਾਅਦ ਫਿਰ ਆਪਾਂ ਬਾਂਹ ਦੇ ਨਾਲ ਅਟੈਚ ਕਰ ਲੈਣਾ। ਇੱਕ ਹੋਰ ਲੈਸ ਲਾ ਕੇ ਫਿਰ ਆਪਾਂ ਇਹ ਬਾਂਹ ਨੂੰ ਇੱਕ ਹੋਰ ਲੁੱਕ ਦੇਣੀ ਹੈ, ਜੋ ਕਿ ਡਿਜ਼ਾਈਨ ਆਪਣਾ ਬਹੁਤ ਸੋਹਣਾ ਲੱਗੇ। ਹੁਣ ਆਪਣੀ ਬਾਜੂ ਰੈਡੀ ਹੋ ਚੁੱਕੀ ਹੈ। ਇਸੇ ਤਰ੍ਹਾਂ ਆਪਾਂ ਪਿੰਟੈਕਸ ਪਾ ਕੇ ਘੇਰੇ 'ਤੇ ਡਿਜ਼ਾਈਨ ਰੈਡੀ ਕੀਤਾ। ਇਸ ਦੇ ਨਾਲ ਆਪਾਂ ਅਫਗਾਨੀ ਸਲਵਾਰ ਰੈਡੀ ਕੀਤੀ ਹੈ ਲੈਸ ਲਾ ਕੇ। ਤੁਸੀਂ ਦੇਖ ਸਕਦੇ ਹੋ ਆਪਣਾ ਸੂਟ ਰੈਡੀ ਹੋ ਚੁੱਕਿਆ। ਰੈਡੀ ਹੋਣ ਤੋਂ ਬਾਅਦ ਸਿੰਪਲ ਪ੍ਰਿੰਟਡ ਸੂਟ ਵੀ ਕਿੰਨਾ ਸੋਹਣਾ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ। ਦੇਖੋ, ਘੇਰੇ 'ਤੇ ਵੀ ਉਸੇ ਤਰ੍ਹਾਂ ਹੀ ਆਪਾਂ ਪਿੰਟੈਕਸ ਪਾ ਕੇ ਲੈਸ ਲਾ ਕੇ ਤਿਆਰ ਕੀਤਾ ਸੀ। ਇਹਦੇ ਨਾਲ ਅਫਗਾਨੀ ਸਲਵਾਰ ਰੈਡੀ ਕੀਤੀ ਹੈ। ਆਪਾਂ 500 ਦੇ ਸੂਟ ਨੂੰ ਵੀ ਮਹਿੰਗਾ ਸੂਟ ਬਣਾ ਸਕਦੇ ਹਾਂ। ਇਸੇ ਤਰ੍ਹਾਂ ਮੈਂ ਹੋਰ ਵੀ ਸੂਟ ਤਿਆਰ ਕੀਤੇ ਆ। ਇਸ 'ਤੇ ਵੀ ਨੈਕ 'ਤੇ ਅਤੇ ਬਾਜੂ 'ਤੇ ਡਿਜ਼ਾਈਨ ਕਰਿਆ ਹੋਇਆ ਅਤੇ ਚਾਕਾਂ 'ਤੇ ਲੈਸ ਲਾਈ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਡਿਜ਼ਾਈਨ ਰੈਡੀ ਕੀਤੇ ਆ। ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਓ ਜੀ। ਤੁਸੀਂ ਵੀ ਇਸੇ ਤਰ੍ਹਾਂ ਲੈਸ ਲਾ ਕੇ ਆਪਣੇ ਸੂਟ ਰੈਡੀ ਕਰ ਸਕਦੇ ਹੋ।